होशियारपुर के बीत इलाके पिंड पंडोरी विखे एक बंद वालों स्कूल विच निशाना बनाया जा रहा है जिसके कारण इलाकेत माहौल होया है जानकारी देंदे हुए पिंड वास ने दसा के पिंड मैरा खोट अते पंडोरी के बच्चे स्कूल पढ़न जाते हैं जिन्होंने पिछले डेढ़ महीने तो एक जंगली बदर वालों हमला करके जख्मी किया जा रहा है किसी भी व्यक्ति देख हमला कर दे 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 विभाग को लगा चुके हैं परंतु उन्होंने कोई सुनवाई नहीं की जा रही पिंड वास ने सरकार विभाग नारील की है की उन्होंने समस्या का हल्का जाए ताकि लोग सुख का सह लकन ਇਹਨਾਂ ਜੀ ਸਾਡੇ ਪਿੰਡ ਦੇ ਵਿੱਚ ਡੇਢ ਕਿ ਮਹੀਨੇ ਤੋਂ ਲਗਭਗ ਮੰਦਰ ਇੱਥੇ ਆਇਆ ਵਾ ਜੀ ਬਹੁਤ ਜ਼ਿਆਦਾ ਆਤੰਕ ਮਚਾ ਚੁੱਕੇ ਉਹਨਾਂ ਨੇ ਪਿੰਡ ਦੇ ਮੈਨੂੰ ਹਜ਼ਾਰਾਂ ਫੋਨ ਆਉਂਦੇ ਆ ਕਿ ਸਾਡਾ ਬੱਚਾ ਘਟਦਾ ਸਾਡਾ ਬੱਚਾ ਘਟਦਾ ਜਦ ਕਿ ਮੈਂ ਪ੍ਰਸ਼ਾਸਨ ਦੇ ਮੋਰੇ ਵੀ ਇਹ ਗੱਲ ਰੱਖੀ ਮੈਂ ਡੀਐਫਓ ਸਾਹਿਬ ਨੂੰ ਫੋਨ ਕੀਤਾ ਡੀਐਫਓ ਸਾਹਿਬ ਨੇ ਮੈਨੂੰ ਨੰਬਰ ਸੈਂਡ ਕੀਤਾ ਅਰੇਂਜ ਅਫਸਰ ਰਾਜਪਾਲ ਸੰਧੂ ਦਾ ਤੇ ਰਾਜਪਾਲ ਸੰਧੂ ਨਾਲ ਲਗਭਗ ਮਤਲਬ ਮੇਰੀ 20 ਵਾਰੀ ਗੱਲ ਹੋਈ ਜੀ ਔਰ ਉਹਨਾਂ ਨੇ ਮੈਂ ਉਹ ਕਹਿੰਦੇ ਆ ਕਰਦਾ ਮੈਂ ਹੁਣ ਕੱਲੋਂ ਹੁਣ ਤੁਸੀਂ ਕਿਸੇ ਕਿਸੇ ਨੂੰ ਹੋਰ ਹੋਰ ਕਿਹਾ ਮੈਂ ਕਰਵਾਣਾ ਪਿਆ ਮੈਂ ਅੱਜ ਉਹ ਪਿੰਜਰਾ ਚੁਕਾ ਕੇ ਰਖਾ ਰਹੇ ਹਾਂ ਜੀ ਨਾ ਤਾਂ ਅਜੇ ਤੱਕ ਪਿੰਜਰਾ ਰਖਾਇਆ ਜੀ ਉਹਨੇ ਨਾ ਹੀ ਸਾਡੀ ਕੋਈ ਸੁਣਾਈ ਹੋਈ ਐ ਮਤਲਬ ਅਸੀਂ ਬਾਰ-ਬਾਰ ਪਿੰਡ ਦੇ ਜਿੰਨੇ ਵੀ ਬੱਚੇ ਹੈਗੇ ਉਹ ਉਹ ਫੋਨ ਕਰਦੇ ਹੈਗੇ ਕੋਈ ਵੀ ਬੱਚਾ ਸਕੂਲ ਜਾਣ ਨੂੰ ਤਿਆਰ ਨਹੀਂ ਐਡਾ ਖੌਪ ਬੱਚਿਆਂ ਦੇ ਵਿੱਚ ਹੈਗਾ ਮਤਲਬ ਅਸੀਂ ਬਹੁਤ ਜ਼ਿਆਦਾ ਸਾਡਾ ਪਿੰਡ ਪਰੇਸ਼ਾਨ ਹੈਗਾ ਜੀ ਸਾਡੇ ਕੋਲ ਕੋਈ ਸਾਧਨ ਵੀ ਨਹੀਂ ਹੈਗਾ ਕਿ ਅਸੀਂ ਉਹਨੂੰ ਫੜ ਸਕੀਏ ਸਾਡੀ ਪ੍ਰਸ਼ਾਸਨ ਮੁਰੇ ਇਹ ਹੱਥ ਜੋੜ ਕੇ ਅਪੀਲ ਹੈ ਬੇਨਤੀ ਹੈ ਜੀ ਕਿ ਸਾਡਾ ਜਿਹੜਾ ਨਾ ਇਹ ਸਾਡੇ ਬੱਚਿਆਂ ਦੀ ਸਾਡੇ ਪਿੰਡ ਦੀ ਰਾਖੀ ਕਰੀ ਜਾਵੇ ਤਾਂ ਕਿ ਜਿਹੜੇ ਅਵਾਰਾ ਜਾਨਵਰ ਜਿਹੜਾ ਫालतੂ ਹੈਗਾ ਜੀ ਉਹ ਤੋਂ ਸਾਡਾ ਬਚਾਅ ਹੋ ਸਕੇ ਉਹ ਬਹੁਤ ਜ਼ਿਆਦਾ ਸਾਡੇ ਪਿੰਡ ਮੈਂ ਹੁਸਨ ਲਾਲ ਨੰਬਰਦਾਰ ਪਿੰਡ ਪੰਡੋਰੀ ਬੀਚ ਸਾਡੇ ਪਿੰਡ ਦੇ ਵਿੱਚ ਲਗਭਗ ਪਿਛਲੇ ਡੇਢ ਮਹੀਨੇ ਤੋਂ ਇੱਕ ਬੰਦਰ ਅਵਾਰਾ ਜੋ ਕਿ ਸਕੂਲ ਨੂੰ ਆਣ ਜਾਣ ਵਾਲਿਆਂ ਬੱਚਿਆਂ ਨੂੰ ਕੱਟ ਰਿਹਾ ਹੈ ਬਹੁਤ ਬੱਚਿਆਂ ਦੇ ਵਿੱਚ ਉਹ ਤੋਂ ਡਰ ਦੇ ਦਹਿਸ਼ਤ ਹੈ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਔਰ ਪ੍ਰਸ਼ਾਸਨ ਨੂੰ ਔਰ ਜੰਗਲਾਤ ਵਿਭਾਗ ਨੂੰ ਤਾਂ ਕਿ ਉਹਦੇ ਤੇ ਕਾਬੂ ਪਾਇਆ ਜਾ ਸਕੇ ਉਹ ਲਗਭਗ ਡੇਢ ਕੁ ਮਹੀਨੇ ਤੇ ਬਾਂਦਰ ਸਾਡੇ 2-3 ਪਿੰਡਾਂ ਦੇ ਬੱਚੇ ਪਣੋਰੀ ਸਕੂਲ ਚ ਪੜਨ ਆਉਂਦੇ ਆ ਮੈਰਾ ਕੋਟ ਤੇ ਪਣੋਰੀ ਦੇ ਉਹਨਾਂ ਨੂੰ ਮੱਚੇ ਕਈ ਕੱਟੇ ਬਾਂਦਰ ਨੇ ਤੇ ਉਸ ਦਹਿਸ਼ਤ ਦੇ ਨਾਲ ਬੱਚੇ ਨਾ ਟਿਊਸ਼ਨ ਜਾ ਸਕਦੇ ਆ ਨਾ ਸਕੂਲ ਵੱਲੋਂ ਜਾਣ ਦਾ ਬੱਚੇ ਹਰਕ ਮਾਪੇ ਦੇ ਮਨਾਂ ਚ ਡਰ ਪੈਦਾ ਹੋਇਆ ਵਾ ਜੀ ਔਰ ਸਾਡਾ ਪਸ਼ੂ ਪਾਲਣ ਦਾ ਕੰਮ ਹੈ ਖੇਤ ਬੰਨੇ ਨੇ ਸਾਡੀਆਂ ਮਾਤਾ ਮਾਂ ਭੈਣਾਂ ਜਾਂਦੀਆਂ ਉਹ ਵੀ ਕੋਈ ਕੱਲੀ ਕੇਰੀ ਨਹੀਂ ਜਾ ਸਕਦੀ ਪੱਠੇ ਵੱਢਣ ਮੀ ਤੋ ਕੋਈ ਵੀ ਸਰਕਾਰਾਂ ਨੂੰ ਇਹ ਜ਼ਿੰਮੇਵਾਰੀ ਆਪਣੀ ਪੂਰੀ ਕਰਨੀ ਚਾਹੀਦੀ ਹੈ ਇਹਦਾ ਕੋਈ ਨਾ ਕੋਈ ਹੱਲ ਜਲਦੀ ਸੋਚਣਾ ਚਾਹੀਦਾ ਤੇ ਮੇਰਾ ਪੋਤਾ ਵੀ 6-7 ਸਾਲ ਦਾ ਦਾ ਜਿਹੜਾ ਉਹਨੇ ਕਟਿਆ ਲੇਕਿਨ ਇੱਕ ਪੋਤੇ ਦੇ ਸਾਰੇ ਬਰਾਬਰ ਹੈ ਸਾਰਾ ਪਿੰਡ ਬਰਾਬਰ ਲੇਕਿਨ ਇੰਨੇ ਬੱਚੇ ਤਾਂ ਗਏ ਨਾ ਕੋਈ ਪ੍ਰਧਾਨ ਪੇਛ ਸਕਦਾ ਨਾ ਕੋਈ ਬੱਚੇ ਨੂੰ ਬਾਹਰ ਕੱਢ ਸਕਦਾ ਨਾ ਕੋਈ ਜਨਾਨੀ ਕੱਲੀ ਤੁਰ ਸਕਦੀ ਹੈ। ਕਿਹਿਆ ਪ੍ਰਸ਼ਾਸਨ ਇੰਨਾ ਕੰਮ ਨਹੀਂ ਕਰ ਸਕਦਾ ਇਸ ਪਬਲਿਕ ਦੀ ਜਾਂ ਇਹ ਬੱਚਿਆਂ ਦੀ ਇਹਨਾਂ ਬੱਚਿਆਂ ਨੇ بڑے ਹੋ ਕੇ ਹੋਣਾ। ਜੇ ਬੱਚੇ ਪੜ੍ਹੇ ਨਹੀਂ ਜਾ ਸਕਦੇ ਜਾਂ ਰਸਤੇ 'ਚ ਤੁਰ ਸਕਦੇ ਜਾਂ ਕੱਲੀ ਜਨਾਨੀ ਰਸਤੇ 'ਚ ਤੁਰ ਸਕਦੀ ਤਾਂ ਸਾਡਾ ਕਿਆ ਹੱਤ ਹੋਣਾ। ਇਹ ਸਾਡੇ ਵਸ ਦਾ ਰੋਗ ਨਹੀਂ ਅਗੇ ਸਾਡੇ ਵਸ ਦਾ ਰੋਗ ਹੁੰਦਾ ਨਾ ਤਾਂ ਅਸੀਂ ਪਿੰਡ ਵੀ ਇਕੱਠੇ ਹੋ ਕਰ ਲੈਂਦੇ। ਕਿਉਂ ਅਸੀਂ ਛੱਡਿਆ ਕੋਈ ਨਹੀਂ ਹੈ ਜੀ ਅਫਸਰ ਛੱਡ ਦੱਸੇ ਵਗੈਰੇ। ਲੇਕਿਨ ਇਹ ਪਿੰਡ ਦੀ ਸੁਣੀ ਕਿਹ ਹੈ ਨਹੀਂ। ਕਿਹਨ ਅਸੀਂ ਬਾਹਰ ਨਹੀਂ ਜਾ ਸਕਦੇ ਬੱਚੇ ਲੈਟਰਨ ਨਹੀਂ ਜਾ ਸਕਦੇ ਜਨਾਨੀ ਇਕੱਲੀ ਨਹੀਂ ਰਸਤੇ ਜਾ ਸਕਦੀ ਹੈ ਅਸੀਂ ਪੱਠੇ ਲਿਆ ਕੇ ਵੀ ਪਸ਼ੂ ਪਾਲਣ ਵੀ ਕੰਮ ਆ ਸੀ ਸਾਰੇ ਕੰਮ ਕਰਨੇ ਬੱਚਿਆਂ ਨੇ ਵੀ ਕਰ ਜਾਣਾ ਬੱਚਿਆਂ ਨੇ ਖੇਤ ਵੀ ਜਾਣਾ ਬੱਚਾ ਨਾਲ ਵੀ ਤੋਨਾ ਲੇਕਿਨ ਉਹ ਇਕੱਲਾ ਬੰਦ ਨਹੀਂ ਤੁਰਦਾ ਹੈਗਾ ਇਹਨਾਂ ਦਾ ਅਤਵਾਦੀ ਦਾਰਨੀ ਜਿੰਨੇ ਸੁਬੰਦਰ ਦਾ ਡਰ ਸਾਡੇ ਬੱਚਿਆਂ ਨੂੰ ਰਾਤ ਦਾ ਸੋ ਬੱਚੇ ਡਰਦੇ ਸੌਂਦੇ ਨਹੀਂ ਹਨੀ